ਕੁਝ ਸਾਲ ਪਹਿਲਾਂ ਹੀ Love Marriage ਕਰਵਾਈ ਸੀ, ਆਪਣੀ ਪਸੰਦ ਦੇ ਮੁੰਡੇ ਦੇ ਨਾਲ ਵਿਆਹ ਕਰਵਾਇਆ ਸੀ, ਪਰ ਇਸ ਕੁੜੀ ਨੂੰ ਨਹੀਂ ਸੀ ਪਤਾ ਕਿ ਜਿਸ ਮੁੰਡੇ ਦੇ ਨਾਲ ਉਹ ਪ੍ਰੇਮ ਵਿਆਹ ਕਰਵਾ ਰਹੀ ਹੈ, ਉਹੀ ਮੁੰਡਾ ਇੱਕ ਦਿਨ ਉਸ ਨੂੰ ਪਿਆਰ ਦੇ ਵਿੱਚ ਧੋਖਾ ਦੇਵੇਗਾ। ਪਿਆਰ ਦੇ ਵਿੱਚ ਧੋਖਾ ਮਿਲਣ ਤੋਂ ਬਾਅਦ ਇਸ ਕੁੜੀ ਦੇ ਵੱਲੋਂ ਆਪਣੀ ਦਸ ਮਹੀਨਿਆਂ ਦੀ ਧੀ ਦੇ ਨਾਲ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਪੰਜਾਬ ਦੇ ਪਟਿਆਲਾ ਦੇ ਵਿੱਚ ਇਹ ਵੱਡੀ ਘਟਨਾ ਵਾਪਰੀ ਹੈ, ਜਿੱਥੇ ਪਟਿਆਲਾ ਸ਼ਹਿਰ ਰੇਲਵੇ ਲਾਈਨ ਤੇ ਬੀਤੀ ਰਾਤ ਧਾਮੋ ਮਾਜਰਾ ਦੀ ਰਹਿਣ ਵਾਲੀ ਗੁਰਪ੍ਰੀਤ ਕੌਰ, ਜਿਸ ਦੀ ਉਮਰ ਪੱਚੀ ਸਾਲ ਹੈ, ਉਸਨੇ ਆਪਣੀ ਦਸ ਮਹੀਨਿਆਂ ਦੀ ਛੋਟੀ ਬੱਚੀ ਸਮੇਤ ਟ੍ਰੇਨ ਹੇਠਾਂ ਆ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਦੋਹਾਂ ਦੀ ਮੌਤ ਹੋ ਗਈ ਹੈ। ਜਦੋਂ ਪਤਾ ਲੱਗਿਆ ਤਾਂ ਮਹਿਲਾ ਦੇ ਵਾਰਿਸ ਉਸ ਨੂੰ ਨਾਲ ਲੈ ਗਏ। ਜਾਂਚ ਕਰਨ ਤੇ ਇਹ ਵੀ ਪਤਾ ਲੱਗਿਆ ਹੈ ਕਿ ਪਹਿਲਾਂ ਤਾਂ ਇਸ ਔਰਤ ਦੇ ਸਾਹ ਚੱਲ ਰਹੇ ਸਨ, ਜਿਸ ਤੋਂ ਬਾਅਦ ਇਸ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਜਾ ਕੇ ਡਾਕਟਰਾਂ ਨੇ ਇਸ ਨੂੰ ਮ੍ਰਿਤਕ ਐਲਾਨ ਦਿੱਤਾ। ਦੂਜੇ ਪਾਸੇ ਕੁੜੀ ਦੇ ਪਿਤਾ ਕੁਲਵੰਤ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਕੁੜੀ ਅਤੇ ਉਸ ਦੇ ਪਤੀ ਦਾ ਰੋਜ਼ਾਨਾ ਝਗੜਾ ਹੁੰਦਾ ਸੀ। ਉਹਨਾਂ ਕਿਹਾ ਕਿ ਦੋਹਾਂ ਨੇ ਆਪਣੀ ਮਰਜ਼ੀ ਦੇ ਨਾਲ ਪੰਜ ਸਾਲ ਪਹਿਲਾਂ ਹੀ Love Marriage ਕਰਵਾਈ ਸੀ ਅਤੇ ਹੁਣ ਉਹਨਾਂ ਦੇ ਦੋ ਬੱਚੇ ਸਨ, ਇੱਕ ਲੜਕਾ ਵੱਡਾ ਹੈ ਤੇ ਛੋਟੀ ਲੜਕੀ ਹੈ। ਉਹਨਾਂ ਦੱਸਿਆ ਕਿ ਲੜਕੀ ਨੂੰ ਉਸਦਾ ਪਤੀ ਅਤੇ ਸਹੁਰਾ ਪਰਿਵਾਰ ਤੰਗ ਕਰਦੇ ਸਨ ਅਤੇ ਇਸ ਤੋਂ ਇਲਾਵਾ ਗੁਰਪ੍ਰੀਤ ਕੌਰ ਦੇ ਪਤੀ ਤੇ ਕਿਸੇ ਹੋਰ ਲੜਕੀ ਦੇ ਨਾਲ ਸਬੰਧ ਵੀ ਸਨ, ਜਿਸ ਤੋਂ ਤੰਗ ਆ ਕੇ ਉਸਦੀ ਧੀ ਗੁਰਪ੍ਰੀਤ ਕੌਰ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ।
ਇੱਕ ਪਾੜੀ।
ਕੀ ਲੱਗਦਾ ਕੁੜੀ ਦੇ?
ਭਾਈ।
ਕੀ ਨਾਮ ਸੀ ਭੈਣ ਦਾ? ਕੀ ਨਾਮ ਸੀ?
ਭੈਣ ਦਾ ਖੁਸ਼ੀ।
ਹੋਇਆ ਕੀ ਸੀਗਾ?
ਬਾਉ ਹੋਇਆ ਜੀ, ਬਸ ਇਹਨਾਂ ਹੀ ਲਈ ਚਾਵੜੀ ਕੁੜੀ ਪਿੱਛੇ ਜਿਹਦੇ ਕੁੜੀ ਨਾਲ ਗੱਲ ਆ ਉਹ ਚਾਹ ਦੇ ਲਈ ਉਹਨੇ, ਠੀਕ ਹੈ ਜੀ। ਚਾਹ ਦੇ ਇਹ ਨੇ ਨੇ ਜੀ ਫੋਨ ਲਿਆ ਦੀਦੀ ਚਾਹ ਮਾਰਿਆ ਨੇ ਆ ਮੈਂ ਕੁੜੀ ਨਾਲ ਗੱਲ ਨਹੀਂ ਆ ਰਿਹਾ ਨੇ ਚਾਵੜਾ ਆਪਣੇ ਹੋਈ ਉਹ ਮੈਂ ਆ ਰਿਹਾ, ਮੈਂ ਜੀ ਫੋਨ ਲਾ ਰਿਹਾ ਮੈਂ ਬੋਲਾ ਮੈਨੂੰ ਲਾ ਦੇ ਦੇ, ਲਾ ਦੇ ਦੇ, ਮੈਂ ਨਹੀਂ ਇਹਦੇ ਨਾਲ ਰਹਿਣਾ। ਮੈਨੂੰ ਕੁੜੀ ਕੁੜੀ ਸੌ ਆ ਲਈ ਕੁੜੀ ਸੌ ਮੈਂ ਕੁੜੀ ਨਾਲ ਗੱਲ ਨਹੀਂ ਕਰ। ਮੈਂ ਮੇਰੀ ਭੈਣ ਨੂੰ ਬੋਲਿਆ ਤੂੰ ਮੇਰੀ ਕੁੜੀ ਨੂੰ ਮਾਰੂਗਾ। ਭਾਈ ਮੇਰੀ ਗੱਲ ਹੋਈ, ਉਹਨੂੰ ਘਰੇ ਭੇਜਤਾ। ਘਰੇ ਸੁੱਤੀ ਪਈ, ਮੇਰੇ ਪਤਾ ਲੱਗਿਆ ਰਾਤ ਨੂੰ ਪਤਾ ਲੱਗਿਆ ਕੁੜੀ ਨੀਚੇ ਆ ਰਹੀ।
ਕਿੰਨੇ ਵਜੇ ਦੀ ਘਟਨਾ ਸੀ ਇਹ ਵਾਲੀ? ਕਿੰਨੇ ਵਜੇ ਘਰ ਹੋ ਗਈ ਸੀ ਇਹ?
ਇਹ ਉਹ ਇਹ ਤਾਂ ਉਹ ਵਜੇ ਦਸ ਵਜੇ ਰਾਤ ਨੂੰ ਗਈ ਘਰੇ। ਉਹ ਉਹਨਾਂ ਵੱਲ ਉਹਨਾਂ ਵੱਲ ਵੇ ਦੀ ਵੀ ਆ ਦਸ ਵਜੇ ਦੀ, ਦਸ ਵਜੇ ਮਿਲੀ ਨਹੀਂ।
ਰਾਤ ਨੂੰ, ਸਵੇਰੇ?
ਮੇਰੇ ਹੀ ਮੇਰੇ ਇਹਨੇ ਲੱਭਿਆ, ਇਹ ਨਹੀਂ ਮਿਲੀ।
ਅੱਛਾ।
ਸਾਨੂੰ ਰਾਤ ਨੂੰ ਮੁੰਡੇ ਦਾ ਫੋਨ ਆਇਆ ਆ ਤੇਰੀ ਭੈਣ ਉਰੇ ਉਮੜੇ ਆ, ਤੇਈ ਨੰਬਰ ਕੋਈ ਉਰੇ ਆਇਓ। ਨਹੀਂ ਪਹੁੰਚ, ਇਹਦੀ ਭੈਣ ਨੀਚੇ ਆ ਰਹੀ ਨੀਚੇ।
ਕਿੰਨੇ ਬੱਚਾ ਨਾਲ ਸੀ?
ਬੱਚਾ ਕੁੜੀ ਨਾਲ ਹੀ।
ਕਿੰਨੇ ਸਾਲ ਦਾ ਹੈ?
ਉਹ ਹੈਰੀ ਸਾ ਹੈਰੀ ਨਾ ਸਰ।
ਨਹੀਂ ਨਹੀਂ, ਦਸ ਮਹੀਨਿਆਂ ਦੀ ਜੀ, ਦਸ।
ਦਸ ਮਹੀਨਿਆਂ ਦੀ ਹੈ।
ਹਾਂਜੀ।
ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਵਿਆਹ ਨੂੰ ਹੋ ਰਹੇ ਦੋ ਹਜ਼ਾਰ ਬਾਈ ਹੋ ਰਿਹਾ ਜੀ, ਤਿੰਨ ਤਿੰਨ ਮਹੀਨੇ ਹੋ ਰਹੇ ਜੀ। ਹਾਂਜੀ।
ਕਾਰਨ ਕਾਰਨ ਕੀ ਹੈ?
ਪਹਿਲੇ ਵੀ ਤੇ ਲੜਾਈ ਹੁੰਦੀ ਸੀ?
ਤੁਹਾਡੀ ਭੈ- ਭੈਣ ਨੇ ਇਤਨਾ ਵੱਡਾ ਸਟੈਪ ਚੱਕਿਆ, ਕਾਰਨ ਕੀ ਸੀ? ਪਹਿਲਾਂ ਵੀ ਲੜਾਈ ਝਗੜਾ ਹੁੰਦਾ ਸੀ?
ਪਹਿਲਾਂ ਹੀ ਪਹਿਲਾਂ ਹੀ ਚਾਲੀ ਬਹੁਤ ਆਈਆਂ ਨੇ ਇਹਦੇ ਵੱਲ, ਚੌ ਇਹ ਪੋਈ ਦੇ ਨੇ ਇਹ ਪੁਲਿਸ ਵਾਲੇ ਉਹ ਕਰ ਲਓ, ਪੁਲਿਸ ਵਾਲੇ ਨਹੀਂ ਸਾਥ ਦਿਆ।
ਕੀ ਕਾਰਨ ਕੀ ਸੀ ਲੜਾਈ ਦਾ? ਕੀ ਕਾਰਨ ਸੀ? ਕੀ ਮੰਗਦੇ ਸੀ ਇਹਨਾਂ ਨੇ?
ਸਾਰਾ ਜੀ
ਦਾਜ ਮੰਗਦੇ ਸੀ ਜਾਂ ਏਦਾਂ ਕੁੱਟਮਾਰ ਕਰਦੇ ਸੀ ਜਾਂ ਕੁੜੀ ਦਾ ਮਾਮਲਾ ਸੀ, ਕੀ ਸੀ?
ਦਾ ਇਹ ਕੁੜੀ ਦਾ ਹੀ ਦਿਆ ਤਾਂ ਨੇ।
ਦਾਜ ਵੀ ਲਿਆ ਜੀ।
ਇਹ ਕੁੜੀ ਹੀ ਕੁੜੀ ਦਾ ਮਾਮਲਾ ਜੀ, ਉਹ ਕੁੜੀ ਜੀ ਵਿਆਹੀ ਹੋਈ, ਇਹ ਵਿਆਹੀ ਨਾ ਦਿਲ ਦਾ ਮਾਤਾ ਜੀ।
ਅੱਛਾ,
ਉਹਨੂੰ ਮੇਰੀ ਭੈਣ ਨੇ ਦੇਖ ਲਿਆ, ਬੰਨੇ ਦੀ ਗੱਲ ਬਾਈ, ਉਹ ਕਹਿੰਦਾ ਮੈਨੂੰ ਲਾ ਦੇ, ਮੈਨੂੰ ਲਾ ਦੇ, ਔਰ ਉਹ ਗੱਲ ਲੈ ਲਈ, ਬਸ ਮੇਰੀ ਭੈਣ ਨੇ ਕੰਮ ਕਰ ਲਿਆ।
ਕਿੰਨੇ ਸਾਲ ਹੋਏ ਆ ਤੁਹਾਡੇ ਭੈਣ ਦੇ ਵਿਆਹ ਨੂੰ?
ਉਹਦੀ ਤਿੰਨ ਤਿੰਨ ਮੰਥ ਚਾਰ ਮੰਥ ਹੋ ਰਹੇ। ਹਾਂਜੀ ਹਾਂ ਹਾਂਜੀ।
ਸਾਲ ਤਿੰਨ ਚਾਰ ਸਾਲ ਹੋ ਗਏ। ਤੇ ਬੱਚੇ ਕਿੰਨੇ ਹੈ?
ਬੱਚੇ ਦਾ ਕੁੜੀ ਮੁੰਡਾ।
ਮੁੰਡਾ ਕੁੜੀ?
ਹਾਂ, ਮੁੰਡਾ ਬੜਾ ਜੀ, ਉਹ ਇਹ ਜੀ ਘਰੇ ਆ, ਉਹਨੂੰ ਵੀ ਨਾਲ ਲੈ ਜੀ, ਬਸ ਕੁੜੀ ਨਾਲ ਲੈ ਜੀ।
ਮੁੰਡਾ ਵੱਡਾ ਹੈ? ਉਹ ਠੀਕ ਹੈ?
ਮੇਰਾ ਨਾਮ ਕੁਲਵੰਤ ਸਿੰਘ ਹੈ ਜੀ।
ਕੁਲਵੰਤ ਸਿੰਘ ਜੀ, ਕੱਲ੍ਹ ਜਿਹੜੀ ਡੈਥ ਹੋਈ ਸੀ, ਉਹ ਕੀ ਲੱਗਦੀ ਹੈ ਤੁਹਾਡੀ, ਕਿਵੇਂ?
ਮੇਰੀ ਬੇਟੀ ਹੈ ਜੀ,
ਅੱਛਾ ਜੀ।
ਬੇਟੀ ਹੈ ਜੀ। ਲੜਾਈ ਝਗੜਾ ਹੁੰਦਾ ਸੀਗਾ ਇਹਨਾਂ ਦਾ ਆਪਸ ਵਿੱਚ ਜੀ, ਮੇਰੀ ਬੇਟੀ ਦਾ ਤੇ ਮੇਰੇ ਜਵਾਈ ਦਾ ਜੀ।
ਕਿਹਦਾ ਕਿਹਦਾ ਜੀ?
ਜਵਾਈ ਤਾਂ ਹੁਣ ਕਾਹਦਾ ਰਿਹਾ ਜੀ, ਮੇਰਾ ਤਾਂ ਦੁਸ਼ਮਣ ਆ ਜੀ ਉਹ।
ਹਾਂ।
ਰੋਜ਼ ਇਹ ਝਗੜਾ ਹੁੰਦਾ ਸੀ। ਇਹਦੇ ਮਾਂ ਬਾਪਾਂ ਨੇ ਮੇਰੇ ਬੱਚੇ ਨੂੰ ਭੁੱਖਾ ਮਾਰਿਆ ਜੀ ਰੋਟੀ ਕੰਨਿਓ, ਤੇ ਰਸੋਈ ਨੂੰ ਵੀ ਲੋਕ ਰੱਖ ਰੱਖਦੇ ਸੀਗੇ।
ਕਿੰਨਾ ਟਾਈਮ ਹੋ ਗਿਆ ਜੀ ਵਿਆਹ ਹੋਏ ਨੂੰ?
ਵਿਆਹ ਹੋਏ ਨੂੰ ਤਾਂ ਦ- ਦੋ ਤਿੰਨ ਸਾਲ ਹੋ ਜ਼ਿਆਦਾ ਹੋ ਗਿਆ ਹੋਣਾ ਜੀ, ਤੇ ਪੰਜ ਸਾਲ ਹੋ ਗਏ ਜੀ।
ਪੰਜ ਸਾਲ ਹੋ ਗਏ। ਅੱਛਾ, ਬੱਚੇ ਵੀ ਸੀ ਨਾਲ ਉਹਦੇ?
ਹਾਂ ਜੀ, ਛੋਟੀ ਬੱਚੀ ਸੀ ਜੀ।
ਅੱਛਾ ਜੀ, ਉਹ ਕਿੰਨੇ ਬੱਚੇ ਨੇ ਜੀ ਬੱਚੇ?
ਦੋ ਬੱਚੇ ਹੈ ਜੀ।
ਲੜਾਈ ਝਗੜਾ ਕਾਹਦਾ ਸੀ ਬਾਈ ਜੀ?
ਲੜਾਈ ਝਗੜਾ ਬਸ ਜੀ, ਉਹ ਨਾ ਇੱਕ ਕੁੜੀ ਨਾਲ ਜੀ, ਜਿੱਥੇ ਇਹ ਕੰਮ ਕਰਦਾ ਸੀ ਪ੍ਰਾਹੁਣਾ ਜੀ ਸਾਡਾ ਕੰਮ ਕਰਦਾ ਸੀ, ਉਹਦੇ ਨਾਲ ਜੀ ਕੋਈ ਚੱਕਰ ਚੱਲ ਰਿਹਾ ਸੀਗਾ ਜੀ ਇਹਦਾ।
ਉਹਦਾ ਕਲੇਸ਼ ਸੀ।
ਅ, ਹਾਂ ਜੀ, ਉਹਦਾ ਕਲੇਸ਼ ਸੀਗਾ ਜੀ। ਤੇ ਮੇਰੀ ਕੁੜੀ ਨੇ ਤੇ ਕੋਈ ਇਹਦਾ ਮਾਮਾ ਸੀਗਾ ਜੀ ਮੇਰੇ ਜਮਾਈ ਦਾ ਜੀ, ਉਹ ਕਹਿੰਦਾ ਮੇਰੀ ਕੁੜੀ ਨੂੰ, ਕਹਿੰਦਾ ਇਹ ਫੋਨ ਦੇਖ, ਕਹਿੰਦਾ ਅ, ਮਾਮੇ ਨਾਲ ਗੱਲ ਕਰ। ਜਦੋਂ ਮੇਰੀ ਕੁੜੀ ਨੇ ਕੰਨ ਨਾਲ ਫੋਨ ਲਾਇਆ ਜੀ, ਤੇ ਉਹਦੇ ਵਿੱਚ ਉਹ ਕੀ ਕਹਿੰਦੇ ਹੁੰਦੇ, ਮੈਂ ਤਾਂ ਚੈੜ ਆ ਗਈ ਜੀ।
ਚਾਹ
ਉਹ ਮੇਰੀ ਕੁੜੀ ਨੇ ਕਿਹਾ ਵੀ ਆਹ ਦੇਖ ਤੇਰੀ ਕਰਤੂਤ ਕੀ ਆ, ਵੀ ਆਹ ਤੂੰ ਆਹ ਤੀਵੀਂ ਨਾਲ ਗੱਲਬਾਤ ਕਰ ਰਿਹਾ। ਮੇਰੀ ਕੁੜੀ ਦੇ ਇੰਨੇ 'ਚ ਦੇਖ ਕੇ ਜੀ ਉਹਨੇ ਥੱਪੜ ਮਾਰਿਆ ਜੀ ਮੇਰੇ ਜਮਾਈ ਨੇ ਜੀ।
ਉਹਦੇ
ਕਦੋਂ ਦੀ ਗੱਲ ਹੈ ਜੀ?
ਇਹ ਪਰਸੋਂ ਦੀ ਗੱਲ ਹੈ ਜੀ।
ਇਹ ਪਰਸ ਪਰਸੋਂ ਦੀ ਗੱਲ ਹੈ ਜੀ, ਪਰਸੋਂ ਦੀ ਗੱਲ ਹੈ ਜੀ ਇਹ।
ਅੱਛਾ ਅੱਛਾ। ਤੇ ਵਿਆਹ ਨੂੰ ਬਾਈ ਜੀ ਕਿਵੇਂ ਲਵ ਮੈਰਿਜ ਕਰਾਈ ਸੀ ਕਿਵੇਂ?
ਲਵ ਮੈਰਿਜ ਕਰਾਈ ਤੀ ਜੀ।
ਅੱਛਾ ਜੀ। ਹੁਣ ਹੁਣ ਥਾਣੇ ਦੇ ਬਾਹਰ ਬੈਠੇ ਹੋਗੇ, ਕੀ ਅੱਗੇ?
ਹਾਂ ਜੀ। ਕਿ ਜੀ ਅਸੀਂ ਤਾਂ ਇਨਸਾਫ ਮੰਗਦੇ ਜੀ, ਮੈਨੂੰ ਇਨਸਾਫ ਚਾਹੀਦਾ ਜੀ ਮੇਰੇ ਦੋ ਬੱਚਿਆਂ ਦਾ ਜੀ। ਮੇਰੇ ਦੋ ਕਤਲ ਹੋਏ, ਉਹਨਾਂ ਦੇ ਕੋਈ ਯਾਦ ਚੇਤੇ ਨਹੀਂ ਜੀ, ਤੜਫ ਤਾਂ ਮੈਂ ਰਿਹਾ ਜੀ।
ਮੁਲਾਜ਼ਮ ਕੀ ਕਹਿ ਰਹੇ ਨੇ ਜੀ?
ਮੁਲਾਜ਼ਮ ਹਜੇ ਦੇ ਕਰ ਰਹੇ ਨੇ ਜੀ ਅੰਦਰ ਜੋ ਗੱਲ ਕਰਨੀ ਹੈ ਜੀ ਉਹਨਾਂ ਨੇ ਜੀ। ਮੈਨੂੰ ਇਨਸਾਫ ਚਾਹੀਦਾ ਜੀ। ਮੈਂ ਅ, ਪ੍ਰਸ਼ਾਸਨ ਨੂੰ ਸਾਰਿਆਂ ਨੂੰ, ਪੁਲਿਸ ਨੂੰ ਬੇਨਤੀ ਹੱਥ ਬੰਨ੍ਹ ਕੇ ਕਹਿ ਰਿਹਾ ਵੀ ਮੈਨੂੰ ਇਨਸਾਫ ਚਾਹੀਦਾ।
ਬਾਈ ਜੀ, ਸਮਝਾਇਆ ਨਹੀਂ ਤੁਹਾਨੂੰ ਆਪਦੇ ਜਮਾਈ ਨੂੰ ਜਦੋਂ ਇਹ ਕਲੇਸ਼ ਚੱਲ ਰਿਹਾ ਸੀ?
ਬਹੁਤ ਸਮਝਾਇਆ ਜੀ, ਮੇਰੇ ਕੋਲੇ ਜੀ ਅਜੇ ਉੱਧਰ ਜੀ ਥਾਣੇ ਦੇ ਹੈਗੇ ਨੇ ਜੀ, ਸਾਰਾ ਕੁਝ ਹੈ ਜੀ, ਪਰ ਇਹ ਨਹੀਂ ਸੁਧਰਿਆ ਜੀ, ਨਹੀਂ ਸੁਧਰਿਆ ਜੀ।
ਵਿਆਹ ਆਪਦੀ ਮਰਜ਼ੀ ਨਾਲ ਕਰਾਇਆ ਸੀ ਤੋਂ?
ਅ ਵਿਆਹ ਆਪਣੀ ਮਰਜ਼ੀ ਨਾਲ ਕਰਾਇਆ ਸੀਗਾ ਜੀ।
ਬੱਚੇ ਕਿੰਨੇ ਸੀ ਜੀ ਕੁੜੀ ਦੇ?
ਦੋ ਸੀਗੇ ਜੀ, ਮੁੰਡਾ ਕੁੜੀ ਸੀ, ਮੁੰਡਾ ਵੱਡਾ ਜੀ, ਕੁੜੀ ਛੋਟੀ ਹੈ ਜੀ।
ਕੱਲ੍ਹ ਜਿਹੜਾ ਡੈਥ ਹੋਈ ਹੈ ਜੀ, ਉਹਦਾ ਨਾਮ ਤੇ ਬੱਚੇ ਦਾ ਨਾਮ ਦੱਸ ਦਿਓ ਜੀ।
ਕੋ ਕੁੜੀ ਦਾ ਨਾਂ ਜੀ ਗੁਰਪ੍ਰੀਤ ਹੈ ਜੀ, ਤੇ ਦੋਹਤੀ ਦਾ ਜੀ ਮੈਨੂੰ ਅਜੇ ਪਤਾ ਨਹੀਂ ਨਾਂ ਜੀ। ਮੈਂ ਕਦੇ ਜੀ ਕੁੜੀ ਦੇ ਹੈਗੇ ਆ ਜੀ ਪੱਚੀ ਸਾਲ ਦੀ ਜੀ।
ਉਮਰ ਕਿੰਨੀ ਸੀ ਕੁੜੀ? ਅੱਛਾ ਜੀ। ਤੇ ਬੱਚੇ ਦੀ?
ਬਾਕੀ ਹਾਂ।
ਹੈਂ, ਦਸ ਸਾਲ ਦੀ ਅ, ਨਾ ਦਸ ਮਹੀਨਿਆਂ ਦੀ ਹੈ ਜੀ ਕੁੜੀ ਜੀ।
ਅੱਛਾ।
ਹਾਂ ਜੀ, ਮੈਨੂੰ ਇਨਸਾਫ ਚਾਹੀਦਾ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਜੀ।
ਹਾਂ, ਰਾਤ
ਕਰੀਬ ਸਾਢੇ ਅੱਠ ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਲੇਡੀ ਅਤੇ ਇੱਕ ਬੱਚਾ ਕਿਸੇ ਗੱਡੀ ਹੇਠ ਆ ਗਏ ਨੇ, ਜਿਸ 'ਤੇ ਏਐਸਸੀ ਗੁਰਜੰਟ ਸਿੰਘ ਸਮੇਤ ਮੁਲਾਜ਼ਮਾਂ ਮੌਕੇ 'ਤੇ ਗਿਆ ਸੀ। ਜੋ ਮੌਕੇ 'ਤੇ ਕੋਈ ਡੈੱਡ ਬੋਡੀ ਵਗੈਰਾ ਨਹੀਂ ਮਿਲੀ, ਲੇਕਿਨ ਉੱਥੇ ਬਲੱਡ ਵਗੈਰਾ ਡੁੱਲਿਆ ਹੋਇਆ ਸੀ। ਫਿਰ ਉਹ ਪਤਾ ਲੱਗਿਆ ਵੀ ਜਿਹੜੀ ਬਾਡੀ ਨੂੰ ਮ੍ਰਿਤਕ ਲੜਕੀ ਦੇ ਵਾਰਸ ਲੈ ਗਏ ਨੇ। ਤਾਂ ਅਸੀਂ ਪੁੱਛਦੇ ਪਛਾਣਦੇ ਹੋਏ ਇਹ ਪੁੱਜੇ ਪਿੰਡ ਧਾਮੂ ਮਾਜਰਾ, ਤਾਂ ਪਤਾ ਲੱਗਾ ਵੀ ਲੜਕੀ ਗੁਰਪ੍ਰੀਤ ਕੌਰ, ਉਮਰ ਤੇਈ ਚੌਵੀ ਸਾਲ, ਅਤੇ ਉਸਦੀ ਅੱਠ ਮਹੀਨੇ ਦੀ ਲੜਕੀ ਸੀ। ਇਹਨਾਂ ਨੇ ਗੱਡੀ ਨਾਲ ਸੁਸਾਈਡ ਕੀਤਾ ਅਤੇ ਜਿਹੜੀ ਛੋਟੀ ਲੜਕੀ ਸੀ, ਉਹਨੂੰ ਇਲਾਜ ਲਈ ਰਜਿੰਦਰਾ ਹਸਪਤਾਲ ਪਟਿਆਲਾ ਭੇਜਤਾ ਸੀ ਇਹਨਾਂ ਨੇ। ਅਤੇ ਬਾਡੀ ਚੱਕਣ ਬਾਰੇ ਪਤਾ ਲੱਗਾ ਵੀ ਇਹ ਉਸ ਲੜਕਾ ਕਹਿੰਦਾ ਵੀ ਥੋੜ੍ਹਾ ਸਾਹ ਚੱਲਦੇ ਸੀ, ਇਸ ਕਰਕੇ ਅਸੀਂ ਇਹਨਾਂ ਨੂੰ ਇਲਾਜ ਕਰਨ ਵਾਸਤੇ ਲਏ ਸੀ, ਲੇਕਿਨ ਬਾਅਦ ਵਿੱਚ ਉਹਦੀ ਡੈਥ ਹੋ ਗਈ, ਤਾਂ ਅਸੀਂ ਇਹਨੂੰ ਘਰ ਲੈ ਆਂਦਾ। ਇਹਨਾਂ ਨੂੰ ਕਾਨੂੰਨ ਬਾਰੇ ਨਹੀਂ ਪਤਾ ਸੀ। ਚਲੋ, ਉਸ ਤੋਂ ਬਾਅਦ ਪੁਲਿਸ ਵੱਲੋਂ ਬਾਡੀ ਨੂੰ ਕਬਜ਼ਾ ਵਿੱਚ ਲੈ ਕੇ ਰਜਿੰਦਰਾ ਹਸਪਤਾਲ ਪਟਿਆਲਾ ਭੇਜਿਆ ਗਿਆ, ਮੋਰਚਰੀ ਵਿੱਚ ਰਖਾਇਆ ਗਿਆ।
ਬੱਚੇ ਦੀ ਵੀ ਡੈਥ ਹੋ ਗਈ ਜੀ?
ਹਾਂ, ਉਹ ਰਾਤ ਉਹਦੀ ਡੈਥ ਹੋ ਗਈ ਸੀ।
ਤੇ ਸਰ, ਹੁਣ ਕਾਰਵਾਈ ਕਿਵੇਂ ਦੀ ਅ, ਅਮਲ 'ਚ ਲਿਆਂਦੀ ਜਾਵੇਗੀ?
ਮ੍ਰਿਤਕ ਲੜਕੀ ਗੁਰਪ੍ਰੀਤ ਕੌਰ ਦੀ ਮਾਤਾ ਦਾ ਬਿਆਨ ਦਰਜ ਕ- ਕ- ਕਰ ਰਹੇ ਅਸੀਂ। ਜੋ ਵੀ ਜਿਹਦੇ ਖਿਲਾਫ ਜੋ ਜੁਰਮ ਹੋਇਆ, ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।